ਜਰ ਜਿਹੜੀਆਂ ਨਾ ਕੱਲ ਗੋਲੀਆਂ ਫੜੀਆਂ ਜੀ ਉਹਦੇ ਬਾਰੇ ਦੱਸਿਓ ਕਿੱਥੋਂ ਫੜੀਆਂ ਤੇ ਕਿੰਨੀਆਂ ਫੜੀਆਂ ਜੀ ਜੀ ਸਾਡੇ ਐਸਐਸਪੀ ਸਾਹਿਬ ਦੇ ਹੁਕਮ ਅਨਸਾਰ ਹਾਈ ਟੈਕ ਨਾਕਾ ਰੈਗੂਲਰਲੀ ਸਾਡੇ ਅੰਸੂਰੂਨ ਲੱਗਿਆ ਹੋਇਆ ਚੈਕਿੰਗ ਦੌਰਾਨ ਇੱਕ ਬੱਸ ਰੋਪੜ ਸੈਟ ਤੋਂ ਆਈ ਜਦੋਂ ਸਾਡੀ ਪੁਲਿਸ ਪਾਲਟੀ ਬੱਸ ਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਤੇ ਇੱਕ ਸ਼ਖਸ ਪਿਛਲੀ ਤੱਕ ਹੀ ਉਤਰ ਕੇ ਪੈਦਲ ਦੱਦੋ ਹੈ ਤੱਕ ਵੀ ਸਾਡੇ ਐਸਆਈ ਜਗਤਾਰ ਸਿੰਘ ਚੌਕੀ ਚਾਰਜ ਅਨਸਰੋਂ ਨੇ ਉਹਨੂੰ ਬਾਏ ਮਾਰੀ ਉਹਦਾ ਨਾਮ ਪਤਾ ਪੁੱਛਿਆ ਤਾਂ ਉਹਨੇ ਆਪਣਾ ਨਾਮ ਲਖਵਿੰਦਰ ਸਿੰਘ ਪੁੱਤਰ ਭਦਰ ਸਿੰਘ ਪਿੰਡ ਚੱਕ ਸਿੰਘ ਥਾਣਾ ਗੜ ਗੜ੍ਹਸ਼ ਸ਼ੰਕਰ ਦੱਸਿਆ ਤਾਂ ਇਸੇ ਦੌਰਾਨ ਇਹਨੇ ਆਪਣੇ ਹੱਥ ਚੋਂ ਦਵਾਪਾ ਛੁੱਟ ਦਿੱਤਾ ਜਿਸ ਨੂੰ ਚੈੱਕ ਕਰਿਆ ਸਾਡੇ ਥਾਣੇਦਾਰ ਸਾਹਿਬ ਨੇ ਉਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਕਿੰਨੀਆਂ ਕਿਸੀ ਗੋਲੀਆਂ ਸਾਰੇ ਨਸ਼ੀਲੀਆਂ ਗੋਲੀਆਂ ਦੀ ਗਿਣਤੀ 1000 ਤੇ ਇਹ ਸਾਰੇ ਜਿਹੜਾ ਬੰਦਾ ਫੜਿਆ ਤੁਸੀਂ ਜੀ ਇਹਦੇ ਬਾਰੇ ਕੋਈ ਤਫਤੀਸ਼ ਕੀਤੀ ਵੀ ਅੱਗੇ ਵੀ ਕੋਈ ਤੇ ਪਰਚਾ ਹੈ ਜਾਂ ਪਹਿਲੀ ਵਾਰੀ ਫੜਿਆ ਗਿਆ ਜੀ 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 ਅਜੇ ਤੱਕ ਇਹਦੇ ਅੱਗੇ ਪਰਚਾ ਹੋਣ ਦੀ ਸਾਹਮਣੇ ਨਹੀਂ ਆਇਆ ਪਰ ਇਹ ਦਰਾਂਨੇ ਪੁੱਛ ਕੇ ਚ ਦੱਸਿਆ ਕਿ ਮੈਂ ਦਿੱਲੀ ਤੋਂ ਲੈ ਕੇ ਆਇਆ ਤੇ ਮੈਂ ਆਪ ਖੁਦ ਖਾਨਾ ਤੇ ਠੀਕ ਹੈ ਜੀ ਤੇ ਹੋਰ ਕੋਈ ਕੋਈ ਹਸਾਰ ਹੈ ਤੁਹਾਨੂੰ ਕੋਈ ਹੋਰ ਇਹਦੇ ਕੋਲ ਵੀ ਕੋਈ ਵੱਡਾ ਮਗਰਮਚ ਫੜਿਆ ਜਾਵੇ ਜੀ ਸਾਡੇ ਅਸੀਂ ਅੱਜ ਮਾਂਜੂ ਅਦਾਲਤ ਵਿੱਚ ਇਹਨੂੰ ਪੇਸ਼ ਕਰਾਂਗੇ ਰਮਾਟ ਹਾਸਲ ਕਰਕੇ ਕੁਝ ਕਿਸ ਦਰਾਂ ਜੋ ਵੀ ਤੁਹਾ ਸਾਹਮਣੇ ਆਏ ਤੁਹਾਡੇ ਨਾਲ ਸਹਿਯੋਗ ਕਰਾਂਗੇ ਜੀ ਸਾਨੂੰ ਆਸ ਜ਼ਰੂਰੀ ਹੈ ਵੀ ਅੱਗੇ ਬੜੇ ਕਲਾਸੀ ਹੋਣ ਦੀ ਸਾਨੂੰ ਉਮੀਦ ਆ